ਅੱਜ ਮੈਂ ਬਣਾਵਾਂਗੀ ਗਰਮੀਆਂ 'ਚ ਖਾਈ ਜਾਣ ਵਾਲੀ ਇਹਨਾਂ ਚੱਪਣ ਕੱਦੂਆਂ ਤੋਂ ਬਹੁਤ ਹੀ ਵਧੀਆ ਇੱਕਦਮ ਹਰੀ ਤੇ ਨਰੋਈ ਸਬਜ਼ੀ, ਜਿਹੜੀ ਕਿ ਬਹੁਤ ਹੀ ਸੌਖੀ ਬਣ ਜਾਂਦੀ ਹੈ ਤੇ ਸਵਾਦ ਵੀ ਬਹੁਤ ਹੀ ਲੱਗਦੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, Punjabi Veg Masala ਵਿੱਚ ਤੁਹਾਡਾ ਸਵਾਗਤ ਹੈ। ਤੇ ਚਲੋ ਹੁਣ ਆਪਾਂ ਇਸ ਸਬਜ਼ੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ, ਜਿਹਦੇ ਵਾਸਤੇ ਮੈਂ ਇੱਥੇ ਲਏ ਨੇ ਇੱਕ ਕਿਲੋ ਇੱਕਦਮ ਤਾਜ਼ੇ ਤਾਜ਼ੇ ਤੇ ਕੂਲੇ ਕੂਲੇ ਚੱਪਣ ਕੱਦੂ। ਤੇ ਹੁਣ ਆਪਾਂ ਇਹਨਾਂ ਨੂੰ ਛਿੱਲਾਂਗੇ। ਤੇ ਛਿੱਲਣ ਤੋਂ ਪਹਿਲਾਂ ਨਾ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਤੇ ਤੁਸੀਂ ਵੀ ਚੰਗੀ ਤਰ੍ਹਾਂ ਧੋ ਲਿਓ। ਤੇ ਇਹਨੂੰ ਨਾ ਆਪਾਂ ਚਾਕੂ ਨਾਲ ਇਸ ਤਰ੍ਹਾਂ ਪਤਲਾ ਪਤਲਾ ਛਿੱਲਣਾ ਹੈ। ਉਹ ਆਪਾਂ ਇਹਨੂੰ ਆਲੂ ਛਿੱਲਣ ਵਾਲੇ ਚਾਕੂ ਨਾਲ ਵੀ ਛਿੱਲ ਸਕਦੇ ਹਾਂ, ਪਰ ਕੀ ਹੈ ਨਾ ਕਿ ਉਹਦੇ ਨਾਲ ਜ਼ਿਆਦਾ ਛਿਲਕਾ ਉਤਰ ਜਾਏਗਾ, ਤੇ ਆਪਾਂ ਪਤਲਾ ਪਤਲਾ ਲਾਣਾ, ਇਸ ਕਰਕੇ ਇਦਾਂ ਚਾਕੂ ਨਾਲ ਛਿੱਲ ਲਵਾਂਗੇ। ਤੇ ਚੰਗੀ ਤਰ੍ਹਾਂ ਛਿੱਲਣ ਤੋਂ ਬਾਅਦ ਨਾ ਆਪਾਂ ਇਹਨੂੰ ਦੋਨੋਂ ਸਾਈਡ ਤੋਂ ਥੋੜਾ ਥੋੜਾ ਜਿਹਾ ਕੱਟ ਦੇਣਾ ਇਸ ਤਰ੍ਹਾਂ, ਇੱਕ ਪਾਸਿਓਂ ਵੀ ਤੇ ਦੂਸਰੇ ਪਾਸਿਓਂ ਵੀ, ਇਸ ਤਰ੍ਹਾਂ। ਬਸ ਇਸ ਤਰ੍ਹਾਂ ਹੀ ਆਪਾਂ ਸਾਰੇ ਚੱਪਣ ਕੱਦੂ ਛਿੱਲ ਕੇ ਰੱਖ ਲੈਣੇ ਨੇ। ਤੇ ਇੱਥੇ ਮੈਂ ਸਾਰੇ ਚੱਪਣ ਕੱਦੂ ਛਿੱਲ ਲਏ ਨੇ ਜੀ। ਤੇ ਇਹਨਾਂ ਨੂੰ ਮੈਂ ਛਿੱਲਣ ਤੋਂ ਪਹਿਲਾਂ ਵੀ ਧੋਤਾ ਹੈ ਤੇ ਹੁਣ ਛਿੱਲਣ ਤੋਂ ਬਾਅਦ ਵੀ ਧੋਵਾਂਗੀ, ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਇਹ ਹੱਥਾਂ ਨੂੰ ਥੋੜੇ ਚਿਪਚਿਪੇ ਜਿਹੇ ਲੱਗਦੇ ਨੇ ਨਾ ਜਿਹੜੇ, ਇਹ ਬਿਲਕੁਲ ਸਾਫ਼ ਹੋ ਜਾਣਗੇ। ਤੇ ਦੁਬਾਰਾ ਧੋਣ ਤੋਂ ਬਾਅਦ ਨਾ ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਵਿੱਚੋਂ ਪਹਿਲਾਂ ਦੋ ਪੋਰਸ਼ਨ 'ਚ ਡਿਵਾਈਡ ਕਰ ਲਾਂਗੇ ਤੇ ਫਿਰ ਇਹਨਾਂ ਨੂੰ ਇਸ ਤਰ੍ਹਾਂ ਪਤਲਾ ਪਤਲਾ ਲੰਬਾ ਲੰਬਾ ਕੱਟ ਲਵਾਂਗੇ। ਤੇ ਚੱਪਣ ਕੱਦੂ ਦੀ ਸਬਜ਼ੀ ਨਾ ਬਹੁਤ ਹੀ ਫਾਇਦੇਮੰਦ ਹੁੰਦੀ ਹੈ, ਬਹੁਤ ਹੀ ਗੁਣਕਾਰੀ ਹੁੰਦੀ ਹੈ ਤੇ ਇਹ ਡਾਈਜੈਸਟ ਵੀ ਬਹੁਤ ਹੀ ਜਲਦੀ ਹੋ ਜਾਂਦੀ ਹੈ ਔਰ ਸਵਾਦ ਵੀ ਬਹੁਤ ਲੱਗਦੀ ਹੈ। ਇਹਨੂੰ ਲੰਚ ਜਾਂ ਡਿਨਰ 'ਚ ਕਿਸੇ ਵੇਲੇ ਵੀ ਬਣਾਓ, ਇਹ ਬਹੁਤ ਹੀ ਸਵਾਦ ਲੱਗਦੀ ਹੈ। ਤੇ ਇਹਦੀ ਖਾਸ ਗੱਲ ਇਹ ਹੈ ਕਿ ਇਹ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ, ਇਹਨੂੰ ਨਾ ਬਹੁਤ ਜ਼ਿਆਦਾ ਮਿਹਨਤ ਨਹੀਂ ਲੱਗਦੀ ਬਣਾਉਣ ਵਿੱਚ। ਤੇ ਇਹ ਦੇਖੋ, ਇਸ ਤਰ੍ਹਾਂ ਦੇ ਪੀਸ ਸਾਰੇ ਕਰ ਲੈਣੇ ਨੇ। ਸਾਰੇ ਚੱਪਣ ਕੱਦੂਆਂ ਦੀ ਕਟਿੰਗ ਹੋ ਚੁੱਕੀ ਹੈ ਤੇ ਹੁਣ ਇਹਨੂੰ ਤੜਕਾ ਲਾ ਕੇ ਆਪਾਂ ਇਹਦੀ ਸਬਜ਼ੀ ਬਣਾਉਂਦੇ ਹਾਂ। ਤੇ ਅੱਜ ਨਾ ਮੈਂ ਇਹ ਸਬਜ਼ੀ ਘਿਓ ਵਿੱਚ ਬਣਾਵਾਂਗੀ। ਵੈਸੇ ਇਹਨੂੰ ਕਿਸੇ ਵੀ ਕੁਕਿੰਗ ਆਇਲ ਵਿੱਚ ਬਣਾ ਸਕਦੇ ਹਾਂ ਆਪਾਂ, ਪਰ ਘਿਓ ਵਿੱਚ ਨਾ ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਨਾਲੇ ਵੈਸੇ ਵੀ ਹਰੀਆਂ ਸਬਜ਼ੀਆਂ ਘਿਓ 'ਚ ਬਣਾਓ ਨਾ ਤੇ ਬਹੁਤ ਸਵਾਦ ਲੱਗਦੀਆਂ ਨੇ। ਤੇ ਇੱਥੇ ਮੈਂ ਕੜਾਹੀ ਵਿੱਚ ਨਾ ਤਿੰਨ ਤੋਂ ਚਾਰ ਵੱਡੇ ਵਾਲੇ ਚਮਚ ਘਿਓ ਪਾ ਕੇ ਗਰਮ ਹੋਣ ਵਾਸਤੇ ਰੱਖ ਦਿੱਤਾ ਹੈ। ਤੇ ਜਦੋਂ ਘਿਓ ਗਰਮ ਹੋ ਜਾਏਗਾ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ। ਇਹ ਚਮਚ ਦਾ ਚੌਥਾ ਕੁ ਹਿੱਸਾ ਹਿੰਗ ਹੈ। ਤੇ ਨਾਲ ਹੀ ਪਾਵਾਂਗੇ ਅੱਧਾ ਚਮਚ ਜੀਰੇ ਦਾ। ਤੇ ਜਦੋਂ ਜੀਰਾ ਤੜਕ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਦੇ ਥੋੜੇ ਥੋੜੇ ਮੋਟੇ ਜਿਹੇ ਕੱਟੇ ਹੋਏ ਪਿਆਜ਼ ਪਾਵਾਂਗੇ। ਇਹ ਚਾਰ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ ਮੈਂ, ਜਿਨ੍ਹਾਂ ਨੂੰ ਮੈਂ ਇਸ ਤਰ੍ਹਾਂ ਲੰਬਾ ਲੰਬਾ ਤੇ ਥੋੜਾ ਜਿਹਾ ਮੋਟਾ ਕੱਟ ਲਿਆ। ਤੇ ਹੁਣ ਇਹ ਪਿਆਜ਼ਾਂ ਨੂੰ ਨਾ ਆਪਾਂ ਘਿਓ ਦੇ ਵਿੱਚ ਭੁੰਨਣਾ ਸ਼ੁਰੂ ਕਰ ਦੇਵਾਂਗੇ। ਭੁੰਨ ਕੇ ਆਪਾਂ ਇਹਨਾਂ ਨੂੰ ਲਾਈਟ ਬਰਾਊਨ ਕਰਨਾ ਹੈ। ਤੇ ਜਦੋਂ ਪੂਰੇ ਨਹੀਂ ਭੁੱਜਣੇ, ਥੋੜੇ ਜਿਹੇ ਭੁੱਜਣਗੇ ਨਾ ਅੱਧੇ, ਉਦੋਂ ਆਪਾਂ ਇਹਦੇ ਵਿੱਚ ਥੋੜਾ ਜਿਹਾ ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾਵਾਂਗੇ। ਤੇ ਇੱਥੇ ਵੇਖੋ ਜੀ, ਪਿਆਜ਼ ਜਦੋਂ ਇਦਾਂ ਦੇ ਹੋ ਜਾਣ ਨਾ ਭੁੱਜ ਕੇ, ਯਾਨੀ ਕਿ ਅੱਧੇ ਪੱਕ ਜਾਣ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਅਦਰਕ ਤੇ ਹਰੀਆਂ ਮਿਰਚਾਂ। ਇਹ ਮੈਂ ਇਹਨਾਂ ਨੂੰ ਮਿਕਸੀ ਵਿੱਚ ਦਰਦਰਾ ਜਿਹਾ ਪੀਸ ਲਿਆ, ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਮੈਂ ਚਾਰ ਤੋਂ ਪੰਜ ਹਰੀਆਂ ਮਿਰਚਾਂ ਲਈਆਂ ਨੇ ਤੇ ਇੱਕ ਇੰਚ ਅਦਰਕ ਦਾ ਟੁਕੜਾ ਲੈ ਕੇ ਉਹਨਾਂ ਨੂੰ ਇਸ ਤਰ੍ਹਾਂ ਦਾ ਪੀਸ ਲਿਆ, ਮੋਟਾ ਮੋਟਾ, ਬਿਲਕੁਲ ਬਰੀਕ ਨਹੀਂ ਕੀਤਾ।
ਤੇ ਨਾਲੇ ਇਹਦੇ ਵਿੱਚ ਮੈਂ ਨਾ ਲਾਲ ਮਿਰਚਾਂ ਦੀ ਵਰਤੋਂ ਨਹੀਂ ਕਰਨੀ ਹੈ, ਇਸ ਕਰਕੇ ਮੈਂ ਹਰੀਆਂ ਮਿਰਚਾਂ ਥੋੜੀਆਂ ਜਿਹੀਆਂ ਵਧਾ ਕੇ ਪਾਈਆਂ ਨੇ। ਤੇ ਬਸ ਇਹ ਅਦਰਕ ਔਰ ਹਰੀਆਂ ਮਿਰਚਾਂ ਨੂੰ ਵੀ ਆਪਾਂ ਪਿਆਜ਼ ਦੇ ਨਾਲ ਥੋੜਾ ਜਿਹਾ ਭੁੰਨ ਲਵਾਂਗੇ। ਤੇ ਜਦੋਂ ਇਹ ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ ਭੁੱਜ ਜਾਣ ਨਾ ਥੋੜੀਆਂ ਜਿਹੀਆਂ ਚੰਗੀ ਤਰ੍ਹਾਂ, ਤੇ ਫਿਰ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਚੌਪ ਕੀਤੇ ਹੋਏ ਦੋ ਵੱਡੇ ਸਾਈਜ਼ ਦੇ ਟਮਾਟਰ। ਮੈਂ ਇਹਨਾਂ ਨੂੰ ਚੌਪਰ 'ਚ ਚੌਪ ਕੀਤਾ ਹੈ, ਤੁਸੀਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਵੀ ਹੁਣ ਪਿਆਜ਼ਾਂ ਦੇ ਨਾਲ ਮਿਕਸ ਕਰਕੇ ਨਾ ਆਪਾਂ ਪਕਾ ਲੈਣਾ। ਬਸ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦੇਵਾਂਗੇ। ਮੀਡੀਅਮ ਕਰਕੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਤਾਂ ਕਿ ਟਮਾਟਰ ਜਿਹੜੇ ਨੇ ਉਹ ਅੱਛੀ ਤਰ੍ਹਾਂ ਪੱਕ ਜਾਣ। ਤੇ ਇੱਥੇ ਮੈਂ ਹੁਣ ਟਮਾਟਰਾਂ ਨੂੰ ਨਾ ਮੀਡੀਅਮ ਫਲੇਮ ਤੇ ਥੋੜੀ ਦੇਰ ਭੁੰਨ ਲਿਆ ਤੇ ਚੰਗੀ ਤਰ੍ਹਾਂ ਪੱਕ ਵੀ ਗਏ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਸਿਮ ਕਰਾਂਗੇ ਤੇ ਫਿਰ ਇਹਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ। ਇੱਕ ਚਮਚ ਪਾਵਾਂਗੇ ਹਲਦੀ, ਇੱਕ ਚਮਚ ਹੀ ਪਾਵਾਂਗੇ ਧਨੀਆ ਪਾਊਡਰ ਤੇ ਇੱਕ ਚਮਚ ਹੀ ਪਾਵਾਂਗੇ ਲੂਣ ਦਾ। ਤੇ ਲੂਣ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ। ਤੇ ਮੈਂ ਨਾ ਇਹਦੇ ਵਿੱਚ ਗਰਮ ਮਸਾਲੇ ਦੀ ਵਰਤੋਂ ਨਹੀਂ ਕਰ ਰਹੀ ਹਾਂ, ਉਹਦੀ ਜਗ੍ਹਾ ਮੈਂ ਇਹਦੇ ਵਿੱਚ ਕਿਚਨ ਕਿੰਗ ਮਸਾਲਾ ਪਾ ਰਹੀ ਹਾਂ। ਇਹਦੇ ਨਾਲ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ, ਹਰੀਆਂ ਸਬਜ਼ੀਆਂ ਵਿੱਚ ਇਹਦਾ ਸਵਾਦ ਵਧੀਆ ਆਉਂਦਾ, ਨਾਲੇ ਚਪਣ ਕੱਦੂ 'ਚ ਪਾਓ ਨਾ ਤੇ ਬਹੁਤ ਹੀ ਸਵਾਦ ਬਣਨਗੇ। ਤੇ ਸਬਜ਼ੀ ਦਾ ਕਲਰ ਵੀ ਵਧੀਆ ਜਿਹਾ ਕਰਨ ਵਾਸਤੇ ਥੋੜੀ ਜੀ ਇਹਦੇ ਵਿੱਚ ਦੇਗੀ ਮਿਰਚ ਪਾ ਰਹੀ ਹਾਂ, ਯਾਨੀ ਕਿ ਕਸ਼ਮੀਰੀ ਲਾਲ ਮਿਰਚੀ ਪਾਊਡਰ ਹੈ, ਅੱਧਾ ਚਮਚ ਪਾਈਏ ਮੈਂ। ਤੇ ਹੁਣ ਇਹਨਾਂ ਸਾਰਿਆਂ ਮਸਾਲਿਆਂ ਨੂੰ ਨਾ ਆਪਾਂ ਕੁਝ ਕੁ ਸੈਕਿੰਡਸ ਭੁੰਨ ਲੈਣਾ ਤਾਂ ਕਿ ਹਲਦੀ ਵਗੈਰਾ ਦਾ ਕੱਚਾ ਜਿਹਾ ਸਵਾਦ ਨਿਕਲ ਜਾਵੇ। ਤੇ ਮਸਾਲੇ ਹਮੇਸ਼ਾ ਸਿਮ ਕਰਕੇ ਹੀ ਪਾਓ ਗੈਸ ਦੀ ਫਲੇਮ ਨੂੰ, ਤੇ ਸਿਮ ਗੈਸ ਤੇ ਹੀ ਭੁੰਨੋ ਤੇ ਮਸਾਲੇ ਸੜਨਗੇ ਨਹੀਂ, ਮਸਾਲੇ ਸੜਨਗੇ ਨਹੀਂ ਤੇ ਮਤਲਬ ਕਲਰ ਵਧੀਆ ਰਹੇਗਾ ਤੇ ਫਿਰ ਸਬਜ਼ੀ ਦਾ ਕਲਰ ਵੀ ਬਹੁਤ ਹੀ ਵਧੀਆ ਬਣੇਗਾ। ਤੇ ਦੇਖੋ ਜੀ, ਇੱਥੇ ਮੈਂ ਇਹਨਾਂ ਨੂੰ ਥੋੜਾ ਜਿਹਾ ਭੁੰਨ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕੱਟ ਕੇ ਰੱਖੇ ਹੋਏ ਸਾਰੇ ਚਪਣ ਕੱਦੂ। ਇਹ ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ, ਤੁਸੀਂ ਜ਼ਰੂਰ ਬਣਾਇਓ ਇਸ ਤਰੀਕੇ ਨਾਲ ਤੇ ਬਣ ਵੀ ਬਹੁਤ ਛੇਤੀ ਜਾਏਗੀ। ਇਹ ਦੇਖਿਓ ਤੁਸੀਂ ਹੁਣੇ ਨਾ ਗੱਲਾਂ ਗੱਲਾਂ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਤੇ ਇਹਨੂੰ ਹੁਣ ਆਪਾਂ ਮਸਾਲੇ ਦੇ ਨਾਲ ਮਿਕਸ ਕਰ ਦਵਾਂਗੇ। ਤੇ ਲੋ ਜੀ, ਇਹ ਚੰਗੀ ਤਰ੍ਹਾਂ ਹੋ ਗਏ ਨੇ ਮਿਕਸ। ਤੇ ਹੁਣ ਮਿਕਸ ਕਰਨ ਤੋਂ ਬਾਅਦ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਬਹੁਤ ਥੋੜਾ ਜਿਹਾ ਪਾਣੀ, ਇਹ ਦੋ ਤਿੰਨ ਚਮਚ ਬਸ, ਕਿਉਂਕਿ ਇਹਦੇ ਵਿੱਚ ਬਹੁਤੇ ਪਾਣੀ ਦੀ ਲੋੜ ਨਹੀਂ ਹੁੰਦੀ, ਹਰੀਆਂ ਸਬਜ਼ੀਆਂ ਹੁੰਦੀਆਂ ਨੇ, ਇਸ ਕਰਕੇ ਇਹਨਾਂ ਦੇ ਵਿੱਚ ਕੁਦਰਤੀ ਪਾਣੀ ਕਾਫੀ ਹੁੰਦਾ ਹੈ। ਤੇ ਬਸ ਮੈਂ ਥੋੜਾ ਜਿਹਾ ਪਾਇਆ ਤਾਂ ਕਿ ਸਟੀਮ ਬਣ ਜਾਵੇ ਤੇ ਵਧੀਆ ਪੱਕ ਜਾਣ ਤੇ ਨਾਲੇ ਥੱਲੇ ਨਾ ਲੱਗਣ, ਹੈਨਾ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਦੇਣਾ ਤੇ ਢੱਕ ਕੇ ਫੁੱਲ ਫਲੇਮ ਤੇ ਨਾ ਪਹਿਲਾਂ ਇੱਕ ਅੱਧਾ ਮਿੰਟ ਇਹਨਾਂ ਨੂੰ ਪਕਾਉਣਾ ਹੈ ਫੁੱਲ ਫਲੇਮ ਤੇ, ਮਤਲਬ ਕਿ ਜਦੋਂ ਰਿੱਝਣ ਜੇ ਲੱਗ ਪੈਣ ਨਾ ਉਦੋਂ ਫਲੇਮ ਆਪਾਂ ਘੱਟ ਕਰ ਦਾਂਗੇ। ਤੇ ਫੁੱਲ ਫਲੇਮ ਤੇ ਢੱਕ ਕੇ ਪਕਾਉਂਦੇ ਹੋਏ ਇੱਥੇ ਮੈਨੂੰ ਇੱਕ ਡੇਢ ਮਿੰਟ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇੱਕ ਵਾਰੀ ਇਹਨੂੰ ਚਲਾ ਦੇਵਾਂਗੇ, ਯਾਨੀ ਕਿ ਇੱਕ ਵਾਰੀ ਫਿਰ ਤੋਂ ਮਿਕਸ ਕਰ ਦੇਵਾਂਗੇ ਤੇ ਸਾਰੇ ਪਾਸਿਓਂ ਚੰਗੀ ਤਰ੍ਹਾਂ ਪੱਕਣਗੇ, ਹੈ ਨਾ। ਤੇ ਹੁਣ ਇਹ ਆਪਾਂ ਕਰ ਦਾਂਗੇ ਮੀਡੀਅਮ ਟੂ ਲੋ, ਜਿਹੜੀ ਗੈਸ ਦੀ ਫਲੇਮ ਹੈ ਨਾ ਉਹ ਮੀਡੀਅਮ ਟੂ ਲੋ ਕਰ ਦੇਵਾਂਗੇ। ਤੇ ਮੀਡੀਅਮ ਟੂ ਲੋ ਫਲੇਮ ਤੇ ਹੀ ਆਪਾਂ ਇਹਨਾਂ ਨੂੰ ਢੱਕ ਕੇ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਪੱਕ ਨਹੀਂ ਜਾਂਦੇ, ਪਰ ਵਿੱਚ ਵਿੱਚ ਇਹਨਾਂ ਨੂੰ ਚਲਾਉਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਥੱਲੇ ਲੱਗ ਸਕਦੇ ਨੇ। ਤੇ ਇੱਥੇ ਨਾ ਮੀਡੀਅਮ ਟੂ ਲੋ ਫਲੇਮ ਤੇ ਢੱਕ ਕੇ ਪੱਕਦੇ ਹੋਏ ਸਬਜ਼ੀ ਨੂੰ ਪੰਜ ਤੋਂ ਛੇ ਮਿੰਟ ਹੋ ਚੁੱਕੇ ਨੇ।
ਤੇ ਸਬਜ਼ੀ ਜਿਹੜੀ ਹੈ ਨਾ ਤਕਰੀਬਨ ਤਕਰੀਬਨ ਤਿਆਰ ਹੋ ਗਈ ਹੈ। ਮੈਂ ਤੁਹਾਨੂੰ ਹੁਣੇ ਦਿਖਾਨੀ ਆ। ਤੇ ਇਹ ਪੰਜ ਤੋਂ ਛੇ ਮਿੰਟ ਦੇ ਦੌਰਾਨ ਨਾ ਮੈਂ ਇਹਨੂੰ ਦੋ ਵਾਰੀ ਢੱਕਣ ਹਟਾ ਕੇ ਚਲਾਇਆ ਵੀ ਹੈ, ਤੇ ਤੁਸੀਂ ਵੀ ਜ਼ਰੂਰ ਚਲਾਇਓ, ਤਾਂ ਇੱਕੋ ਜਿਹੀ ਪੱਕਦੀ ਹੈ, ਨਾ, ਨਾਲੇ ਥੱਲੇ ਵੀ ਨਹੀਂ ਲੱਗਦੀ। ਤੇ ਮੈਂ ਤੁਹਾਨੂੰ ਦਿਖਾਨੀ ਆ ਜੀ ਹੁਣ। ਆ ਦੇਖੋ, ਇਹ ਚੰਗੀ ਤਰ੍ਹਾਂ ਪੱਕ ਕੇ ਇੱਕਦਮ ਸੌਫਟ ਹੋ ਗਏ ਨੇ, ਬਹੁਤ ਹੀ ਛੇਤੀ ਪੱਕ ਜਾਂਦੇ ਨੇ ਇਹ। ਤੇ ਜਦੋਂ ਇਹ ਚੱਪਣ ਕੱਦੂ ਦੀ ਸਬਜ਼ੀ ਚੰਗੀ ਤਰ੍ਹਾਂ ਪੱਕ ਜਾਵੇ ਨਾ, ਉਸ ਤੋਂ ਬਾਅਦ ਨਾ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਪੀਸੀ ਹੋਈ ਸੌਂਫ, ਯਾਨੀ ਕਿ ਸੌਂਫ ਪਾਊਡਰ। ਇਹਦੇ ਨਾਲ ਇਹਦਾ ਸਵਾਦ ਬਹੁਤ ਹੀ ਵਧੀਆ ਬਣ ਜਾਂਦਾ ਹੈ ਸਬਜ਼ੀ ਦਾ। ਤੇ ਜੇਕਰ ਸੌਂਫ ਪਾਊਡਰ ਨਹੀਂ ਹੈ ਨਾ, ਤੇ ਜਦੋਂ ਜੀਰਾ ਤੜਕਾਈਦਾ ਨਾ, ਉਦੋਂ ਤੁਸੀਂ ਸਾਬਤ ਸੌਂਫ ਵੀ ਤੜਕਾ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਦੇਵਾਂਗੇ ਮਿਕਸ। ਤੇ ਖਾਣ ਵਿੱਚ ਹਲਕੀ ਤੇ ਬਣਨ ਵਿੱਚ ਬਹੁਤ ਹੀ ਆਸਾਨ ਇਹ ਸਬਜ਼ੀ ਜਿਹੜੀ ਹੈ ਸਾਡੀ ਤਿਆਰ ਹੋ ਚੁੱਕੀ ਹੈ। ਤੇ ਇਹਨਾਂ ਨੂੰ ਮੈਂ ਮਸਾਲਿਆਂ ਦੇ ਨਾਲ ਪਕਾਇਆ ਹੈ, ਤੇ ਇਹਨਾਂ ਦਾ ਸਵਾਦ ਜਿਹੜਾ ਬਹੁਤ ਹੀ ਵਧੀਆ ਆਉਂਦਾ ਹੈ, ਕਿਉਂਕਿ ਇੰਨੇ ਕੁ ਮਸਾਲੇ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਹੀ ਨਾ, ਤਾਂ ਹੀ ਸਬਜ਼ੀ ਦਾ ਸਵਾਦ ਆਏਗਾ ਵਧੀਆ। ਤੇ ਲਾਲ ਮਿਰਚਾਂ ਦੀ ਵਰਤੋਂ ਮੈਂ ਇਹਦੇ ਵਿੱਚ ਨਹੀਂ ਕੀਤੀ ਹੈ। ਤੇ ਹੁਣ ਇਹ ਲਓ ਜੀ, ਚੰਗੀ ਤਰ੍ਹਾਂ ਮੈਂ ਮਿਕਸ ਵੀ ਕਰਤਾ ਸੌਂਫ ਵਾਲਾ ਪਾਊਡਰ। ਤੇ ਇਹਨੂੰ ਨਾ ਹੁਣ ਆਪਾਂ ਬਸ ਇਸ ਤਰ੍ਹਾਂ ਹੀ ਇੱਕ ਅੱਧਾ ਮਿੰਟ ਤੱਕ ਖੁੱਲਾ ਪਕਾ ਲਵਾਂਗੇ। ਜਿਹੜੀ ਥੋੜੀ ਬਹੁਤ ਇਹਦੇ ਵਿੱਚ ਮਤਲਬ ਮੋਇਸਚਰ ਜਾਂ ਪਾਣੀ ਜਿਹਾ ਦਿਖ ਰਿਹਾ, ਉਹ ਵੀ ਸੁੱਕ ਜਾਏਗਾ। ਤੇ ਜੇ ਤੁਸੀਂ ਇੰਨਾ ਕੁ ਰੱਖਣਾ ਚਾਹੁੰਦੇ ਹੋ ਤਾਂ ਨਾ ਪਕਾਓ। ਤੇ ਇੱਕ ਅੱਧਾ ਮਿੰਟ ਖੁੱਲਾ ਪਕਾਉਣ ਤੋਂ ਬਾਅਦ ਨਾ ਹੁਣ ਗੈਸ ਦੀ ਫਲੇਮ ਨੂੰ ਇੱਥੇ ਬੰਦ ਕਰ ਦਵਾਂਗੇ। ਤੇ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਤੇ ਇਹਨੂੰ ਧਨੀਏ ਨੂੰ ਹੁਣ ਆਪਾਂ ਸਬਜ਼ੀ 'ਚ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਦੇਖੋ ਜੀ, ਜਿਹੜਾ ਥੋੜਾ ਬਹੁਤ ਪਾਣੀ ਸੀ ਨਾ, ਉਹ ਵੀ ਸੁੱਕ ਗਿਆ। ਤੇ ਜੇਕਰ ਘਰ ਵਿੱਚ ਕਿਸੇ ਬਜ਼ੁਰਗਾਂ ਨੇ ਖਾਣੀ ਹੋਵੇ ਨਾ, ਤੇ ਭਾਵੇਂ ਇੰਨੀ ਸੁੱਕੀ ਨਾ ਬਣਾਓ, ਹੈ ਤੇ ਇਹ ਬਹੁਤੀ ਸੁੱਕੀ ਨਹੀਂ ਹੈ, ਲਥਪਥ ਜਿਹੀ ਹੈ, ਪਰ ਕੀ ਹੁੰਦਾ ਹੈ ਕਿ ਬਜ਼ੁਰਗਾਂ ਕੋਲ ਥੋੜੀ ਨਰਮ ਨਰਮ ਜੀ ਖਾਧੀ ਜਾਂਦੀ ਹੈ, ਇਸ ਕਰਕੇ ਇਹ 'ਚ ਥੋੜਾ ਜਿਹਾ ਪਾਣੀ ਭਾਵੇਂ ਰੱਖ ਲਵੋ ਤੇ ਭਾਵੇਂ ਪਕਾਉਣ ਲੱਗਿਆਂ ਥੋੜਾ ਜਿਹਾ ਪਾਣੀ ਹੋਰ ਪਾ ਲਵੋ, ਤਾਂ ਕਿ ਇਹ ਨਰਮ ਬਣੇ ਤੇ ਬਜ਼ੁਰਗਾਂ ਤੋਂ ਸੌਖੀ ਜੀ ਖਾਧੀ ਜਾਵੇ। ਠੀਕ ਹੈ ਜੀ, ਇਹ ਸਾਡੀ ਹੁਣ ਚੱਪਣ ਕੱਦੂ ਦੀ ਬਹੁਤ ਹੀ ਵਧੀਆ ਚਟਪਟੀ ਜੀ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੈ। ਆ ਦੇਖੋ, ਸਬਜ਼ੀ ਬਹੁਤ ਹੀ ਵਧੀਆ ਬਣੀ ਹੈ, ਇਹਦੀ ਰੰਗਤ ਦੇਖੋ ਤੁਸੀਂ, ਬਹੁਤ ਹੀ ਵਧੀਆ ਆਈ ਹੈ। ਤੇ ਤੁਸੀਂ ਵੀ ਇਸ ਸੀਜ਼ਨ ਚੱਪਣ ਕੱਦੂਆਂ ਦੀ ਸਬਜ਼ੀ ਨੂੰ ਇਸ ਤਰ੍ਹਾਂ ਜ਼ਰੂਰ ਬਣਾਓ, ਨਾਲੇ ਬਣਾ ਕੇ ਸਾਰਿਆਂ ਨੂੰ ਖਵਾਓ। ਤੇ ਜਿਹੜੇ ਨਹੀਂ ਖਾਂਦੇ ਨਾ ਚੱਪਣ ਕੱਦੂ, ਉਹ ਵੀ ਭਰ ਭਰ ਕੇ ਖਾਣਗੇ। ਤੇ ਇਸ ਸਬਜ਼ੀ ਨੂੰ ਭਾਵੇਂ ਤੁਸੀਂ ਲੰਚ ਵਿੱਚ ਬਣਾਓ, ਭਾਵੇਂ ਡਿਨਰ 'ਚ ਬਣਾਓ, ਬਣ ਵੀ ਬਹੁਤ ਹੀ ਛੇਤੀ ਜਾਂਦੀ ਹੈ ਔਰ ਸਵਾਦ ਵੀ ਬਹੁਤ ਹੀ ਲੱਗਦੀ ਹੈ। ਤੇ ਜੇਕਰ ਤੁਹਾਨੂੰ ਇਹ ਰੈਸਿਪੀ ਚੰਗੀ ਲੱਗੀ ਹੈ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੈਨੂੰ ਸਪੋਰਟ ਵੀ ਜ਼ਰੂਰ ਕਰਿਓ ਮੇਰੇ ਚੈਨਲ Punjabi Veg Masala ਨੂੰ ਸਬਸਕ੍ਰਾਈਬ ਕਰਕੇ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ ਜੀ। ਸਤਿ ਸ਼੍ਰੀ ਅਕਾਲ।